ਲੈ ਬਾਈ ਜੀ, ਵਾਹ ਕੇ ਲੈ ਜਾਓ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ। ਓਰੀਜਨਲ ਹੀ ਉਤਰਿਆ ਹੋਇਆ ਨਾ ਰੰਗ ਬਾਈ ਜਿੰਨਾ?
ਸਾਰਾ ਰੀਜਨਲ ਵੀਰੇ, ਕਲਮ ਵੀ ਨਹੀਂ ਲੱਗੀ, ਕੱਲੇ ਬੰਪਰ ਤੋਂ ਬਗੈਰ।
ਠੀਕ ਹੈ ਜੀ।
ਕੱਲਾ ਬੰਪਰ ਪੇਂਟ, ਬਾਕੀ ਸਾਰਾ ਟਰੈਕਟਰ ਰੀਜਨਲ ਆ। ਮੌਕੇ ਤੇ ਨੈਟ ਟਰੈਕਟਰ 75,000 ਦਾ ਦਵਾਂਗੇ। ਮੌਕੇ ਤੇ ਟਰੈਕਟਰ ਦਵਾਂਗੇ 40,000 ਦਾ ਜੀ।
40,000 ਦਾ।
ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਫਿਰ ਪਹੁੰਚਾਂਗੇ ਬਾਈ ਜਾਂਟੇ ਲੋਹਾਰੇ ਕੋਲੇ। ਅੱਜ ਬਾਈ ਨਾਲ ਕਰਦੇ ਹਾਂ ਗੱਲਬਾਤ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜਾਂਟੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੋ ਬਾਈ ਜੀ?
ਬਹੁਤ ਵਧੀਆ ਜੀ, ਠੀਕ ਠਾਕ ਨੇ।
ਠੀਕ ਆ ਬਾਈ ਜੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਅੱਜ?
ਆਪਣੇ ਸੁਣਾਓ। ਟਰੈਕਟਰ ਵੀਰੇ ਅੱਜ ਆਪਣੇ ਕੋਲ 6 ਤੋਂ 7 ਟਰੈਕਟਰ।
6 ਤੋਂ 7।
ਹਾਂਜੀ।
ਇੰਜਨ ਗੇਅਰ ਬਾਈ?
ਇੰਜਨ ਗੇਅਰ ਦੇ ਵੀਰੇ ਠੀਕ ਆ, ਓਕੇ ਆ ਰੇਟ।
ਠੀਕ ਆ ਜੀ। ਤੇ ਠੀਕ ਆ ਜੀ।
ਪੂਰੇ ਵਧੀਆ ਰੇਟ, ਵਾਹ ਕੇ ਲੈ ਜਾਣਾ ਆਪਣੇ। ਹਾਂਜੀ।
ਚਲੋ ਬਾਈ, ਆਪਾਂ ਸਟਾਰਟ ਕਰਦੇ ਹਾਂ ਫਾਰਮ 45 ਤੋਂ।
ਫਾਰਮ 45 ਹੈ ਜੀ।
ਠੀਕ ਆ ਜੀ।
2000 ਮਾਡਲ ਆ ਵੀਰੇ।
ਪੂਰਾ 2000।
ਹਾਂ, ਮਰਗਾਡਾ ਮੂਡਾ ਦਾ ਸ਼ੋਸ਼ਾ ਦਾ ਟਰੈਕਟਰ ਬਹੁਤ ਸੋਹਣਾ।
ਠੀਕ ਹੈ। ਨਾਲ ਦੀ ਬਈ ਮਗਰਾੜ ਮਗਰੂਟ ਵੀ?
ਹਾਂਜੀ, ਨਾਲ ਦੀ ਵੀ ਜੀ। ਛੋਟੀ ਸੈਲਫ ਲੱਗੀ ਆ, ਇੰਜਨ ਗੇਅਰ ਦਾ ਪੂਰਾ ਓਕੇ ਆ ਟਰੈਕਟਰ।
ਠੀਕ ਹੈ ਬਈ। ਠੀਕ ਹੈ ਜੀ। ਲੈ ਬਈ, ਛੋਟੀ ਸੈਲਫ ਲੱਗੇ।
ਮਗਰਲੇ ਟਾਇਰ 60 ਪੈਸੇ ਆ, ਮੂਹਰਲੇ ਅੱਧੇ ਹੈਗੇ ਆ, ਪੱਕੇ ਚਾਰੇ ਟਾਇਰ ਆ।
ਠੀਕ ਹੈ ਜੀ। ਲੈ ਵੀ ਮੂਹਰਲੇ ਅੱਧੇ ਆ। ਇਹ ਵੀ ਪੱਕੇ ਟਾਇਰਾਂ ਚ ਹੈਗਾ, ਸਾਦੀ ਕਟਾਈ ਚ ਹੈਗਾ ਤੇ ਖੁੱਲ੍ਹਵੇਂ ਹਿੱਸੇ ਵਾਲਾ ਕਹਿ ਲਈਏ ਤੇ ਸੈਂਟਰ ਗੇਅਰ ਆ।
ਹਾਂਜੀ। ਫਾਰਮ 45 ਆ, ਘੱਟ ਖਰਚਾ ਟਰੈਕਟਰ ਦਾ।
ਠੀਕ ਹੈ ਜੀ, ਘੱਟ ਖਰਚ ਵਾਲਾ। PV 46 ਨੰਬਰ ਹੈ ਨਾ ਬਾਈ ਜੀ?
ਹਾਂਜੀ। PV 46 Tarn Taran ਦਾ ਨੰਬਰ ਆ।
ਠੀਕ ਹੈ। ਲੈ ਵੀ ਤਰਨ ਤਾਰਨ ਦਾ ਨੰਬਰ।
ਟਰੈਕਟਰ ਚਲਾਈ ਚਲੂਈ ਦਾ ਬਹੁਤ ਵਧੀਆ ਵੀਰੇ।
ਠੀਕ ਹੈ ਜੀ।
ਛਤਰੀ ਛੁਤਰੀ ਲੱਗੀ ਹੋਈ ਆ, ਡੰਡਾ ਪੱਟੀ ਨਾਲ ਆ ਜੀ।
ਠੀਕ ਹੈ, ਨਵੀਂ ਛਾਤਰੀ ਆ ਨਾ?
ਹਾਂਜੀ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਵੀਰੇ ਊਂ ਤਾਂ ਮੰਡੀ ਦੀ 1,90,000 ਰੁਪਇਆ ਕਰਦੇ ਆ, 15,000 ਡਿਸਕਾਊਂਟ ਕਰ ਦਾਂਗੇ ਰੇਟ 'ਚ, 75,000 ਦਾ ਰੇਟ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਲੈ ਬਾਈ ਜੀ, 75,000 ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਜੇ ਮੌਕੇ ਤੇ ਆਉਂਗੇ।
ਹਾਂ, 2000 ਮਾਡਲ, ਪੂਰਾ ਪੂਰਾ 2000 ਮਾਡਲ ਟਰੈਕਟਰ ਆ।
ਪੂਰੇ 2000 ਮਾਡਲ ਹੈਗਾ।
ਹਾਂਜੀ, ਫਾਰਮ 45 ਵਾਹ ਕੇ ਲੈ ਜੇ, ਟਰੈਕਟਰ ਦੀ ਗਾਰੰਟੀ ਆ।
ਠੀਕ ਹੈ ਜੀ। ਤੇ ਵਾਹ ਕੇ ਲੈ ਜਾਓ।
ਹਾਂਜੀ।
ਠੀਕ ਹੈ। ਲੈ ਬਾਈ ਜੀ, ਵਾਹ ਕੇ ਲੈ ਜਾਓ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 275,
ਅੱਗੇ ਮਹਿੰਦਰਾ 275 DI ਜੀ, ਭੂਮੀ ਪੁੱਤਰ TU tractor ਆ।
ਭੂਮੀ ਪੁੱਤਰ ਚ ਹੈਗਾ ਨਾ ਬਾਈ ਜੀ ਇਹ? ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਸਾਰਾ ਰੀਜਨਲ ਆ, ਕੱਲਾ ਬੰਪਰ ਪੇਂਟ ਆ, ਚਾਰੇ ਟਾਇਰ ਨਵੇਂ ਆ, ਬਿਲਕੁਲ ਨਵੇਂ,
ਟਾਇਰ ਬਾਈ ਜੀ? ਲੈ ਬਾਈ ਜੀ, ਜਮਾ ਨਵੇਂ ਟਾਇਰ ਨੇ, ਚੌਕੜਾ ਦਾ ਚੌਕੜਾ। ਬੈਕ ਟਾਇਰ ਹੈਗੇ ਨੇਗੇ 13 ਵਾਲੇ, 12 ਵਾਲੇ ਜੀ।
12 ਵਾਲੇ ਵੀ ਜੀ।
ਠੀਕ ਹੈ ਜੀ। ਬਾਕੀ
ਅਪੋਲੋ ਦੇ ਮਗਰਲੇ ਮੂਹਰਲੇ ਵੀ ਨਵੇਂ ਬਿਲਕੁਲ, ਪੂਰਾ ਸਾਫ, ਪੂਰਾ ਨਗੀਨੇ ਵਰਗਾ ਟਰੈਕਟਰ, ਸਾਰਾ ਰੀਜਨਲ ਬਾਡੀ ਲਾਈਨ ਉੱਪਰੋਂ ਸ਼ੋਸ਼ਾ ਵੇਖ ਵੀਰੇ ਕਿੰਨੀ ਸੋਹਣੀ ਪਈ ਟਰੈਕਟਰ,
ਠੀਕ ਹੈ ਜੀ। ਰਿੰਮਾ ਰੁੰਮਾ ਦਾ ਪੂਰਾ ਸਾਫ ਹੈਗਾ। ਠੀਕ ਹੈ ਜੀ। ਲੈ ਵੀ ਨਗੀਨੇ ਵਰਗਾ ਟਰੈਕਟਰ ਹੈਗਾ, ਬਾਡੀ ਲਾਈਨ ਦਾ ਪੂਰਾ ਸਾਫ। ਠੀਕ ਹੈ ਜੀ। ਓਰੀਜਨਲ ਹੀ ਉਤਰਿਆ ਹੋਇਆ ਨਾ ਰੰਗ ਬਾਈ ਜਿੰਨਾ?
ਸਾਰਾ ਰੀਜਨਲ ਵੀਰੇ, ਕਲਮ ਵੀ ਨਹੀਂ ਲੱਗੀ, ਕੱਲੇ ਬੰਪਰ ਤੋਂ ਬਗੈਰ, ਕੱਲਾ ਬੰਪਰ ਪੇਂਟ, ਬਾਕੀ ਸਾਰਾ ਟਰੈਕਟਰ ਰੀਜਨਲ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਹੈਗਾ?
ਮਾਡਲ 2001,
ਲੈ ਵੀ 2001 ਮਾਡਲ ਹੈਗਾ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ ਜੀ।
ਤੇ ਡਿਮਾਂਡ ਬਾਈ ਜੀ?
ਡਿਮਾਂਡ ਮੰਡੀ ਦੀ ਹੈਗੀ ਹੈ ਜੀ 1,95,000 ਰੁਪਿਆ।
ਠੀਕ ਹੈ ਜੀ।
ਮੌਕੇ ਤੇ ਨੈਟ ਟਰੈਕਟਰ 75,000 ਦਾ ਦਵਾਂਗੇ।
ਠੀਕ ਹੈ ਜੀ। ਮੌਕੇ ਤੇ ਬਈ ਨੈਟ 75,000 ਦਾ ਬਾਈ ਕਹਿੰਦਾ ਟਰੈਕਟਰ ਦੇਵਾਂਗੇ।
ਹਾਂਜੀ, ਦੇਵਾਂਗੇ ਵੀਰੇ। ਟਰੈਕਟਰ ਸੋਹਣਾ ਵੇਖ, ਟਰੈਕਟਰ ਐ ਨਹੀਂ ਵੀ ਕਿਸੇ ਪਾਸੋਂ ਭਾਈ ਟੁੱਟਾ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਦੀ ਵੀ ਭੂਰਾ ਭਾਅ ਵੀ ਹੋਵੇ ਤੇ ਛੱਡ ਜਾਓ, ਵਾਹ ਕੇ ਟਰੈਕਟਰ ਲੈ ਜਾਓ।
ਠੀਕ ਹੈ ਜੀ। ਲੈ ਵੀ ਭਾਫ ਵੀ ਦੇ ਗਿਆ ਨਾ ਬਾਈ ਕਹਿੰਦਾ, ਪੈਸੇ ਵਾਪਸ। ਠੀਕ ਹੈ ਨਾ ਬਈ?
ਹਾਈ ਸਪੀਡ ਟਰੈਕਟਰ ਆ ਵੀਰੇ।
ਠੀਕ ਹੈ ਜੀ, ਹਾਈ ਸਪੀਡ ਟਰੈਕਟਰ ਹੈਗਾ।
ਹਾਂਜੀ, ਜੋ ਹੋਊਗਾ ਕਹਿ ਕੇ ਦਵਾਂਗੇ ਬਾਈ ਜੀ।
ਠੀਕ ਹੈ, 98 ਤੋਂ ਬਾਅਦ ਹਾਈ ਸਪੀਡ ਆਉਣ ਲੱਗ ਗਈ ਹੈ ਨਾ ਕਹਿ ਲਈਏ।
High speed, high speed.
ਠੀਕ ਹੈ ਜੀ, ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਵਾਲਾ।
60 ਆ ਗਿਆ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ।
97 ਮਾਡਲ ਆ, ਪੰਜਾਬ ਨੰਬਰ ਆ ਟਰੈਕਟਰ।
ਬਾਈ ਬਾਹੀ ਨੂੰ ਕਹਿੰਦੇ ਬਹੁਤ ਵਧੀਆ ਟਰੈਕਟਰ ਹੈ ਨਾ।
ਬਾਈ ਨੂੰ ਵਧੀਆ ਵੀਰੇ, ਆਏ ਆ ਵੀ ਵੱਡਾ ਵੀ ਆ, ਛੋਟਾ ਵੀ, ਸਾਰੇ ਕੰਮ ਦੇਈ ਜਾਂਦਾ।
ਠੀਕ ਹੈ, ਵੱਡਾ ਟਰੈਕਟਰ ਵੀ ਆ, ਛੋਟਾ ਟਰੈਕਟਰ ਵੀ ਆ, ਛੋਟੇ ਕਿਸਾਨਾਂ ਵਾਸਤੇ ਪੂਰਾ ਬੈਸਟ ਹੈਗਾ।
ਹਾਂ, ਪੂਰਾ ਵਧੀਆ ਟਰੈਕਟਰ ਆ ਜੀ।
ਠੀਕ ਹੈ ਜੀ, ਤੇ ਟਾਇਰ ਬਾਈ ਜੀ?
ਟਾਇਰ ਮਗਰਲੇ ਤਾਂ 45 ਪੈਸੇ ਪੱਕੇ ਆ ਜੀ, ਅੱਧੇ ਕਹੀ ਜਾਈਏ, ਪਰ ਮੂਹਰਲੇ ਨਵੇਂ ਵਰਗੇ ਆ, ਪੱਕੇ ਟਾਇਰ ਆ ਚਾਰੇ।
ਤੇ ਠੀਕ ਹੈ ਜੀ। ਠੀਕ ਹੈ ਜੀ, ਸ਼ੋ ਸ਼ੂ ਦਾ?
ਸ਼ੋ ਦਾ ਬਾਡੀ ਲੈਂਦਾ ਸਾਰਾ ਰੀਜਨਲ ਆ, ਮਰਗਾੜ ਥੋੜੇ ਟੱਚਿੰਗ ਹੋਏ ਆ।
ਠੀਕ ਹੈ ਜੀ, ਲੈ ਵੀ ਮਗਰਾਟ ਥੋੜੇ ਟੱਚਿੰਗ ਹੋਇਆ, ਬਾਕੀ ਸ਼ੋ ਕਹਿ ਲਈਏ ਆਪਾਂ ਸਾਰਾ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ।
ਰੀਜਨਲ ਵੀਰੇ।
ਤੇ ਮਾਡਲ ਹੈਗਾ ਬਾਈ ਜੀ?
ਮਾਡਲ 97 ਆ ਜੀ, ਪੰਜਾਬ ਨੰਬਰ ਆ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ?
ਡਿਮਾਂਡ ਵੀਰੇ ਮੰਡੀ ਦੀ ਹੈਗੀ 1,55,000 ਰੁਪਿਆ।
ਠੀਕ ਹੈ ਜੀ।
ਮੌਕੇ ਤੇ ਟਰੈਕਟਰ ਦੇਵਾਂਗੇ 40,000 ਦਾ ਜੀ।
40,000 ਦਾ।
ਹਾਂਜੀ।
ਲੈ ਬਾਈ ਜੀ, 40,000 ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ।
ਟਰੈਕਟਰ ਆਇਆ ਵੀ ਮੂਹਰੋਂ ਕਾਰ ਵਰਗਾ, ਇੰਜਨ ਗੇਅਰ ਦਾ ਪੂਰਾ ਓਕੇ ਆ।
1,40,000। ਠੀਕ ਹੈ ਜੀ, ਤੇ ਅੱਗੇ ਅੱਗੇ ਬਾਈ ਜੀ Swaraj855 ਸਿੰਗਲ ਸਟਾਰ ਚ।
855 ਜੀ। ਹਾਂਜੀ, 2002 ਮਾਡਲ ਟਰੈਕਟਰ, ਸਾਫ ਸੋਹਣਾ ਪੂਰਾ।
ਠੀਕ ਹੈ ਜੀ। ਠੀਕ ਹੈ, ਨੀਲੀ ਤੇ ਨਾਭੀ ਸ਼ੋ ਤੋਂ ਬਾਅਦ ਵਾਲਾ ਟਰੈਕਟਰ ਹੈ ਨਾ ਬਾਈ ਜੀ ਇਹ?
ਬਾਅਦ ਵਾਲਾ ਜੀ, ਡੀਲੈਕਸ ਹਿੱਸੇ ਵਾਲਾ।
ਠੀਕ ਹੈ, ਠੀਕ ਹੈ ਜੀ, ਤੇ ਲਓ ਬਾਈ ਜੀ।
80 ਪੈਸੇ ਟਾਇਰ ਟਰੈਕਟਰ ਦੇ।
ਠੀਕ ਹੈ ਜੀ।
ਟਰੈਕਟਰ ਚਲਾਈ ਚਲੂਈ ਦਾ ਇਹ ਵੀ ਪੂਰਾ ਚੰਗਾ।
ਠੀਕ ਹੈ ਜੀ, ਤੇ ਬੈਕ ਟਾਇਰ ਹੈਗੇ ਬਾਈ ਜੀ 13 ਵਾਲੇ ਗੁੱਡ ਈਅਰ ਦੇ।
13 ਵਾਲੇ ਜੀ।
ਠੀਕ ਹੈ ਜੀ, ਬਾਕੀ ਮਗਰਾਟ ਮਗਰੂਟ ਪੂਰੇ ਸਾਫ ਨੇ ਬਾਈ ਜੀ?
80 85 ਪੈਸੇ ਟਾਇਰ ਪਏ ਆ ਵੀਰੇ ਟਰੈਕਟਰ ਦੇ। ਮੈਂ ਨਾ ਪੂਰਾ ਕੋਕੇ ਵਰਗਾ ਟਰੈਕਟਰ, ਐਨ ਰੀਜਨਲ ਆ ਸਾਰਾ।
ਠੀਕ ਹੈ ਜੀ, ਤੇ ਸਾਰਾ ਓਰੀਜਨਲ ਜਿੰਨਾ ਵੀ ਹੈਗਾ, ਪੰਜਾਬ ਨੰਬਰ ਆ, ਧੂਰੀ ਦਾ ਨੰਬਰ ਆ ਨਾ ਬਾਈ ਜੀ?
ਹਾਂਜੀ।
ਠੀਕ ਹੈ ਜੀ, ਧੂਰੀ ਦਾ ਨੰਬਰ ਆ ਬਾਈ ਜੀ, ਤੇ ਬਾਕੀ ਚੈੱਕ ਕਰ ਲਓ ਕੰਡੀਸ਼ਨ। ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈਗੀ ਵੀਰੇ ਮੰਡੀ ਦੀ 2,90,000 ਰੁਪਿਆ।
ਠੀਕ ਹੈ ਜੀ।
ਟਰੈਕਟਰ ਦਵਾਂਗੇ 2,75,000 ਦਾ ਨੈਟ।
ਠੀਕ ਹੈ ਜੀ, ਦੋ ਅੱਜ ਦਾ 2 ਲੱਖ ਵਾਲੀ ਟਰੈਕਟਰ ਕਹਿ ਕੇ ਦੇ ਦੇਣਾ 2-3 ਲੱਖ ਵਾਲੇ।
ਹਾਂਜੀ, ਇਹ ਸਾਰੇ ਜਾਇਜ਼ ਜਿਹੇ ਰੇਟ ਦੇ ਹੀ ਆ, ਬਾਹਲੇ ਵੱਡੇ ਆਪਣੇ ਕੋਲ ਹੁੰਦੇ ਨਹੀਂ।
ਠੀਕ ਹੈ ਜੀ, 2002 ਮਾਡਲ।
ਆਪਾਂ ਜ਼ਿਆਦਾ ਛੋਟੇ ਜ਼ਿਮੀਂਦਾਰ ਵਾਲਾ ਕੰਮ ਕਰਦੇ ਆ, ਬਾਹਲਾ ਵੱਡਾ ਨਹੀਂ ਟਰੈਕਟਰ ਨਾ ਲੈਂਦੇ ਆ ਨਾ ਵੇਚਦੇ ਆ।
ਠੀਕ ਠੀਕ ਹੈ ਜੀ।
100 ਚੋਂ ਇੱਕ ਹੀ ਟਰੈਕਟਰ ਮੰਨ ਲਾ ਆਪਣੇ ਕੋਲ ਆਉਂਦਾ ਵੱਡਾ ਟਰੈਕਟਰ, ਛੋਟਾ ਜਿਹੜਾ ਮਰਜ਼ੀ ਹੋਵੇ ਵੀਰੇ ਉਹੀ ਚੱਲੂ।
ਠੀਕ ਹੈ, ਛੋਟਾ ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ। ਠੀਕ ਹੈ ਜੀ, ਚਲੋ ਬਾਈ ਜੀ, ਅੱਗੇ ਹੈਗਾ Swaraj855 2 ਸਟਾਰ ਹੈਗਾ ਬਾਈ ਇਹ। ਤੇ
ਟੂ ਸਟਾਰ ਟਰੈਕਟਰ ਆ, 2001 ਮਾਡਲ ਆ।
ਠੀਕ ਹੈ ਜੀ।
ਬਾਡੀ ਬੂਡੀ ਦਾ ਫੁੱਲ ਓਰੀਜਨਲ ਟਰੈਕਟਰ ਆ, ਮਗਾਡਾ ਮਗੂਡਾ ਸੋਹਣਾ।
ਠੀਕ ਹੈ ਜੀ।
ਮਗਰਲੇ ਟਾਇਰ ਪਏ ਆ ਵੀਰੇ 60 ਪੈਸੇ ਸੀਐਡ ਦੇ।
ਠੀਕ ਹੈ, ਸੀਐਟ ਦੇ ਟਾਇਰ ਨੇ ਬਾਈ ਜੀ, 14 ਦੇ ਟਾਇਰ ਨੇ ਨਾ ਜੀ?
ਹਾਂ, ਮੂਰਲੇ ਵੀ ਇੰਨੇ ਹੀ MRF ਦੇ।
ਠੀਕ ਹੈ ਜੀ, ਤੇ ਗੋਲ ਹਿੱਸੇ ਵਾਲਾ ਹੈਗਾ।
ਟਰੈਕਟਰ ਸੋਹਣਾ ਸਾਫ ਆ, ਗੋਲਾ ਹਿੱਸੇ ਵਾਲਾ, ਡੀਲੈਕਸ ਹਿੱਸੇ ਵਾਲਾ।
ਠੀਕ ਹੈ ਜੀ, ਤੇ PB 25 number ਆ ਨਾ ਬਾਈ ਜੀ?
ਇੰਜਨ ਗੇਅਰ ਦਾ ਚੰਗਾ ਪੂਰਾ। ਹਾਂਜੀ, PV 25 Jagraon ਦਾ ਨੰਬਰ ਆ ਵੀਰ ਜੀ।
ਠੀਕ ਹੈ, ਲਓ ਵੀ ਜਗਰਾਉਂ ਦਾ ਨੰਬਰ ਆ PB 25 ਤੇ 2000 ਇੱਕ ਮਾਡਲ ਆ, ਤੇ ਡਿਮਾਂਡ ਬਾਈ ਜੀ?
ਇੱਕ ਮਾਡਲ। ਡਿਮਾਂਡ ਮੰਡੀ ਦੀ ਵੀਰੇ 2.5 ਲੱਖ ਰੁਪਈਆ।
ਠੀਕ ਹੈ ਜੀ।
ਟਰੈਕਟਰ ਦੇ ਦਾਂਗੇ ਮੌਕੇ ਤੇ 35,000 ਦਾ ਨੈਟ।
ਠੀਕ ਹੈ, 2,35,000।
35,000 ਦਾ।
ਤੇ ਅੱਗੇ ਵੀ ਸਵਰਾਜ 724, ਬਹੁਤ ਜ਼ਿਆਦਾ ਘੱਟ ਮਿਲਣ ਵਾਲਾ ਟਰੈਕਟਰ ਕਹਿ ਲਈਏ ਨਾ ਬਾਈ।
724 ਜੀ। ਐਫ ਹੀ ਟਰੈਕਟਰ ਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਐਵੇਂ ਆ, ਮਤਲਬ ਵੀ ਬੰਦੇ ਨੇ ਚਲਾਇਆ ਮਾੜਾ ਮੋਟਾ, ਪੱਠਿਆਂ ਪੁੱਠਿਆਂ ਦੇ ਕੰਮ ਵਾਸਤੇ ਹੀ ਆ।
ਠੀਕ ਹੈ ਜੀ, ਤੇ ਟਾਇਰ ਬਾਈ ਜੀ?
ਟਰੈਕਟਰ ਪੂਰਾ ਚੰਗਾ। ਟਾਇਰ ਮਗਰ ਹੈਗੇ ਆ ਵੀਰੇ ਰਬੜ ਵਾਲੇ ਅੱਧੇ, ਮੂਹਰਲੇ ਪੱਕੇ ਆ।
ਠੀਕ ਹੈ ਜੀ। ਠੀਕ ਹੈ ਜੀ, ਤੇ ਬਾਕੀ ਕੰਡੀਸ਼ਨ ਤੁਸੀਂ ਬਾਡੀ ਲਾਈਨ ਦੇਖ ਸਕਦੇ ਹੋ।
ਪੰਜਾਬ ਨੰਬਰ TRACTOR ਆ, ਚੰਗਾ TRACTOR ਆ।
ਠੀਕ ਆ ਜੀ। ਤੇ ਅੰਦਰ ਪੰਪ ਵਾਲਾ ਆ ਗਿਆ, ਪੂਰਾ ਸਾਫ ਹੈਗਾ।
ਬਾਡੀ ਲਾਈਨ ਵੇਖ ਕਿੰਨੀ ਸੋਹਣੀ TRACTOR ਪਈ।
ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਵੀਰੇ 1,20,000 ਰੁਪਿਆ।
ਠੀਕ ਆ ਜੀ। ਮੌਕੇ ਤੇ ਬਾਈ?
ਮੌਕੇ ਤੇ ਦੇ ਦਾਂਗੇ 15,000 ਦਾ।
1,15,000। ਹੋ ਜੂ ਮਾਨਤਾਨ 10।
ਹੋਰ ਮਾਣ ਕਰ ਦਾਂਗੇ, 10 ਦਾ ਦੇ ਦਾਂਗੇ।
ਲੈ ਵੀ 1,10,000 ਰੁਪਏ ਦਾ। ਅੱਗੇ ਗਿਆ ਬਾਈ ਜੀ ਫਾਰਮ ਟਰੈਕ 60 ਦਾ ਡਬਲ ਕਲੱਚ ਸਰ।
ਡਬਲ ਕਲੱਚ ਆ ਜੀ
ਠੀਕ ਹੈ ਜੀ। ਤੇ ਮਗਰਾਟ?
ਟਰੈਕਟਰ। ਮਰਗਾੜ ਜੂ ਤਿਆਰ ਹੋਏ, ਅੰਦਰਲੇ ਪਾਸੇ ਇੱਕ ਮਰਗਾੜ ਤਿਆਰ ਹੋਇਆ ਵਿਆ।
ਠੀਕ ਹੈ ਜੀ।
ਟਾਇਰ 45 ਕੁ ਪੈਸੇ ਆ, ਮੂਹਰਲੇ ਅੱਧੇ ਜ਼ਿਆਦੇ ਵੀਰੇ।
ਮੂਰਲੇ ਅੱਧੇ ਤੋਂ ਜ਼ਿਆਦਾ ਆ ਗਏ, ਸਾਦੀ ਕਟਾਈ ਵਾਲਾ ਆ ਗਿਆ, ਸੈਂਟਰ ਗੇਅਰ ਆ ਗਿਆ। ਸਿੰਘ।
ਟਰੈਕਟਰ ਇੰਜਨ ਗੇਅਰ ਦਾ ਪੂਰਾ ਚੰਗਾ।
ਠੀਕ ਹੈ ਜੀ। ਸੈਲਫ ਸੂਪ ਪੂਰੀ ਵਧੀਆ ਲੱਗਦਾ।
ਮੈਂ ਕਹਿੰਦਾ ਪੂਰੀ ਵਧੀਆ ਵੀਰੇ, ਨਾ ਵੀ ਹੋਊਗੀ ਆਪਾਂ ਬੈਟਰੀ ਰੱਖ ਹੀ ਦੇਵਾਂਗੇ, ਗੱਲ ਕਿਹੜੀ ਹੈ ਯਾਰ।
ਠੀਕ, ਬੈਟਰੀ ਰੱਖ ਕੇ ਦਿਓ।
ਹਾਂ, ਉਹ ਜਿਹਾ ਕੰਮ ਨਹੀਂ ਹੈਗਾ।
ਠੀਕ ਆ ਬਾਈ। ਜੇ ਸੈਲਫ ਕਿਹੜਾ ਮਰਜ਼ੀ TRACTOR ਹੋਵੇ ਬਾਈ, ਜੇ ਨਾ ਵੀ ਚੱਕਦਾ ਹੋਇਆ।
ਸਾਡੇ ਕੋਲ TRACTOR ਖੜੇ ਰਹਿੰਦੇ ਆ, ਜੇ ਨਾ ਚੱਕੂਗੀ ਤਾਂ ਦੂਜੇ ਦੀ ਬੈਟਰੀ ਵਧੀਆ ਜਿਹੜੀ ਕਹੂਗਾ ਉਹ ਚ ਰੱਖ ਕੇ ਦੇਵਾਂਗੇ।
ਠੀਕ ਆ ਜੀ।
ਹਾਂਜੀ।
ਤੇ ਲਓ ਬਾਈ ਜੀ, ਤੇ ਇਹਦੀ 99 ਮਾਡਲ ਆ ਨਾ ਬਾਈ ਜੀ?
ਹਾਂ, 99 ਮਾਡਲ ਆ।
ਤੇ ਡਿਮਾਂਡ ਬਾਈ ਜੀ?
ਡਿਮਾਂਡ ਵੀਰੇ ਮੰਡੀ ਦੀ ਹੈਗੀ 1,70,000 ਰੁਪਿਆ।
ਠੀਕ ਆ ਜੀ। ਤੇ ਮੌਕੇ ਤੇ?
ਮੌਕੇ ਤੇ 55,000 ਦਾ ਰੇਟ ਦਵਾਂਗੇ, 1,55,000 ਦਾ।
1,55,000 ਦਾ। ਠੀਕ ਠੀਕ ਹੈ, ਸਾਰੇ ਛੋਟੇ ਰੇਟਾਂ ਵਾਲੇ ਨੇਗੇ।
ਛੋਟੇ ਰੇਟ ਆ, ਕੋਈ ਬਾਹਲਾ ਵੱਡਾ ਰੇਟ ਨਹੀਂ ਹੈਗਾ, ਸਾਰੇ ਛੋਟੇ ਰੇਟ ਵਾਲੇ।
ਠੀਕ ਆ ਬਾਈ ਜੀ। ਤੇ ਹੋਰ TRACTOR ਤੇ ਨਹੀਂ ਹੈਗੇ ਬਾਈ ਇਹਨਾਂ ਤੋਂ ਬਿਨਾਂ ਆਪਣੇ ਕੋਲ?
ਇਹਨਾਂ ਤੋਂ ਬਿਨਾਂ ਨਹੀਂ ਵੀਰੇ, ਇੱਥੇ ਹੀ ਆ TRACTOR ਜਿੰਨੇ ਵੀ।
ਜਿਹੜੇ ਹੈਗੇ ਨੇਗੇ।
ਹਾਂਜੀ, ਘਰੇ ਹੈ ਨਹੀਂ ਕੋਈ TRACTOR ਅੱਜ।
ਠੀਕ ਹੈ ਜੀ। ਠੀਕ ਹੈ ਜੀ। ਤੇ
ਬਾਕੀ ਜਿੰਨੇ TRACTOR ਆ ਸਾਰੇ ਐ ਪੂਰੇ ਵਧੀਆ ਵਾਹ ਕੇ ਲੈ ਜਾਣ, ਗਾਰੰਟੀ ਆਪਣੀ।
ਗਾਰੰਟੀ ਆ ਗਈ, 100 ਰੁਪਏ ਸੌਦੇ ਵਾਲਾ ਕੰਮ।
ਹਾਂਜੀ ਹਾਂ, ਮੈਂ ਕਹਿੰਦਾ ਜਿਵੇਂ ਕੋਈ ਸੌਦਾ ਕਰਕੇ ਲੈ ਜੇ TRACTOR, ਜੇ ਕੋਈ ਸਾਈ ਦੇ ਚੈੱਕ ਕਰ ਲੈ, ਮੈਨੂੰ ਕੋਈ ਇਹਦੀ ਗੱਲ ਨਹੀਂ ਪ੍ਰੋਬਲਮ।
ਠੀਕ ਆ, ਜਵਾਨ ਜਵਾਨ ਦਾ ਸੌਦਾ ਕਰੀਏ।
ਮੈਂ ਕਹਿੰਦਾ ਜਦੋਂ ਗੱਲ ਹੀ ਸੌਦੇ ਬਈ ਜਵਾਨਾਂ ਦੇ ਹੀ ਹੈ ਹਨਾ, ਕੰਮ ਹੀ ਜਵਾਨਾਂ ਦੇ ਸਿਰ ਤੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਬਾਹਲੇ ਵੱਡੇ ਰੇਟ ਨਹੀਂ ਹੈਗੇ, ਗੱਲ ਤਾਂ ਰੇਟ ਦੀ ਹੁੰਦੀ ਆ, ਕੋਈ ਬਾਹਲੇ ਵੱਡੇ ਰੇਟ ਨਹੀਂ।
ਠੀਕ ਹੈ।
ਜਾ ਕੇ ਮੰਡੇ ਦਾ ਸਾਰਾ ਚੈੱਕ ਕਰ ਲੈਣ ਤੇ ਬਾਅਦ ਚ ਮੇਰੇ ਕੋਲ ਆ ਜਾਣ।
ਠੀਕ ਆ।
ਜੇ ਕੋਈ ਕਹਿ ਵੀ ਦੇਵੇ ਬਈ ਤੇਰੇ ਰੇਟ ਵਾਧਾ ਰੇਟ ਨਾ, ਫਿਰ ਦੱਸ ਦੇ।
ਠੀਕ ਹੈ, ਕਹਿ ਠੀਕ ਹੈ, ਛੋਟੇ ਰੇਟ ਵਾਲੇ TRACTOR ਹੋਣਗੇ, ਵੱਡਾ TRACTOR ਜੇ ਕਿਸੇ ਨੇ ਬਈ ਵੇਚਣਾ ਹੋਵੇ ਛੋਟਾ।
ਪੂਰੇ ਰੇਟ ਵਾਲੇ ਰੇਟ ਹੋਣਗੇ ਆਪਣੇ, ਛੋਟੇ ਰੇਟ ਵਾਲੇ ਸਾਰੇ, ਪੰਜਾਬ ਨੰਬਰ ਆ। ਵੇਚਣਾ ਹੋਵੇ ਛੋਟਾ TRACTOR ਕੋਈ ਚੱਕਰ ਨਹੀਂ, ਆਪਣਾ ਸੰਪਰਕ ਕਰ ਲਵੇ, ਜਿੰਨੇ ਦਾ TRACTOR ਹੋਊਗਾ ਉਨੇ ਪੈਸੇ ਲਾਵਾਂਗੇ।
ਠੀਕ ਹੈ। ਠੀਕ ਹੈ, ਜੇ ਅਗਲੇ ਦਾ ਰੇਟ ਪਊਦਾ ਦੇ ਦੇ,
ਠੀਕ ਹੈ ਜੀ। ਹਾਂ ਵੀਰੇ, ਆਹ ਪਹਿਲੀ ਗੱਲ ਤਾਂ ਮਿਹਨਤ ਕਰਦੇ ਪੰਜਾਂ ਚੌਂਕਾ ਦਾ ਬਚਾਉਣਾ ਹੀ ਹੈ।
ਬਚਾਉਣੀ ਹੈ ਬਾਈ, ਹਰੇਕ ਆਪਦੇ ਪੇਟ ਦੇ ਵਾਸਤੇ ਟਰੈਕਟਰ ਇਹਦਾ।
ਠੀਕ ਹੈ ਜੀ। ਹਾਂ, ਇਹ ਗੱਲ ਦਾ ਜਾਇਜ਼ ਨਾ, ਜੇ ਆਪਾਂ ਨੂੰ ਕੋਈ ਬਚਦਾ ਤੇ ਆਪਾਂ ਜ਼ਰੂਰ ਲਵਾਂਗੇ।
ਠੀਕ ਹੈ ਬਾਈ।
ਬਾਕੀ ਚੰਗਾ TRACTOR ਹੋਇਆ ਲਿਆਵਾਂਗੇ।
ਠੀਕ ਹੈ ਬਾਈ। ਠੀਕ ਹੈ ਬਾਈ ਜੰਟ, ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ।
ਚਲੋ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।